ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਵਿੱਚ ਖੇਤੀ ਵਿਰਾਸਤ ਮਿਸ਼ਨ ਵੱਲੋਂ ਉਹਨਾਂ ਕਿਸਾਨਾਂ ਨੂੰ ਮਿਲ ਰਹੇ ਹਾਂ ਜਿਨ੍ਹਾਂ ਨੇ ਆਪਣੇ ਖੇਤੀ ਦੇ ਵਿੱਚ ਕਣਕ ਬਿਜਾਈ ਦੇ ਵਿੱਚ ਵੱਖ-ਵੱਖ ਢੰਗ ਅਪਣਾਏ ਸੀ, ਬਿਨਾਂ ਅੱਗ ਲਾਏ ਪਰਾਲੀ ਨੂੰ ਖੇਤ ਦੇ ਵਿੱਚ ਹੀ ਰੱਖਿਆ। ਤੇ ਅੱਜ ਆਪਾਂ ਚੋਣਵੇਂ ਚੋਣਵੇਂ ਕਿਸਾਨਾਂ ਤੋਂ ਪਤਾ ਕਰ ਰਹੇ ਹਾਂ ਕਿ ਭਾਈ ਉਹਨਾਂ ਨੇ ਬਿਨਾਂ ਅੱਗ ਲਾਏ ਕਣਕ ਦੀ ਬਿਜਾਈ ਕੀਤੀ ਸੀ, ਉਹਨਾਂ ਦਾ ਝਾੜ ਕੀ ਰਿਹਾ ਹੈਗਾ, ਕਣਕ ਦਾ ਜਿਹੜਾ ਪੈਦਾਵਾਰ ਹੈ ਤੇ ਕਿੰਨੀ ਸੀਗੀ। ਅੱਜ ਆਪਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ, ਇੱਥੋਂ ਦੇ ਕਿਸਾਨ ਸੁਖਵਿੰਦਰ ਸਿੰਘ ਜੀ, ਇਹਨਾਂ ਤੋਂ ਪਤਾ ਕਰਦੇ ਹਾਂ ਕਿ ਇਹਨਾਂ ਨੇ ਜਿਹੜੀ ਸਰਫੇਸ ਸੀਡਰ ਨਾਲ ਕਣਕ ਬੀਜੀ ਸੀ ਉਹਨਾਂ ਦਾ ਝਾੜ ਕਿੰਨਾ ਰਿਹਾ ਹੈਗਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸੁਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੁਖਵਿੰਦਰ ਸਿੰਘ ਜੀ, ਤੁਸੀਂ ਪਹਿਲਾਂ ਤਾਂ ਤਿੰਨ ਕਿੱਲਿਆਂ ਦੇ ਵਿੱਚ ਸਰਫੇਸ ਸੀਡਰ ਨਾਲ ਕਣਕ ਬੀਜੀ ਸੀਗੀ। ਚਲੋ ਕੁਛ ਮਤਲਬ ਵੀ ਜੋ ਵੀ ਹੋਇਆ ਉਹਦੇ ਬਾਰੇ ਤੁਸੀਂ ਦੱਸੋ ਵੀ ਕੀ ਕੀ ਤੁਸੀਂ ਪਹਿਲਾਂ ਕੀਤਾ ਸੀਗਾ। ਕਣਕ ਦੀ ਜਿਹੜੀ ਬਿਜਾਈ ਸੀ ਉਹ ਨਵੰਬਰ ਦੇ ਮਤਲਬ ਕਦੋਂ ਕੁ ਬੀਜੀ ਸੀਗੀ ਉਹਦੇ?
ਹਾਂਜੀ, ਨਵੰਬਰ ਚ ਬੀਜੀ ਸੀ। ਹਾਂ, ਨਹੀਂ, ਤਰੀਕ ਦਾ ਚੇਤਾ ਨਹੀਂ।
ਨਵੰਬਰ ਦੀ ਤਰੀਕ ਦਾ ਪਤਾ ਕੁਛ? ਵੀ ਹਾਂ, ਪਹਿਲੇ ਹਫਤੇ
ਅੱਧ ਅੱਧ ਕੁ ਨਵੰਬਰ, ਅੱਧ ਕੁ ਨਵੰਬਰ ਸੀ,
ਅੱਧ ਨਵੰਬਰ ਨੂੰ ਤਾਂ ਉਹ ਬਿਜਾਈ ਸਰਫੇਸ ਸੀਡਰ ਨਾਲ ਬੀਜੀ ਸੀਗੀ। ਕਿੰਨਾ ਬੀਜ ਪਾਇਆ ਸੀਗਾ ਤੁਸੀਂ ਕਿੱਲੇ ਦਾ?
ਪੈਂਤੀ ਕਿਲੋ ਕਿੱਲੇ ਦਾ।
ਪੈਂਤੀ ਕਿੱਲੋ ਕਿੱਲੇ ਦਾ ਬੀਜ ਪਾਇਆ ਸੀ। ਤਾਂ ਉਹਦੇ ਵਿੱਚ ਤੁਸੀਂ ਮਤਲਬ ਵੀ ਬਿਜਾਈ ਦੇ ਸਮੇਂ ਜਾਂ ਕਿਵੇਂ ਵੀ ਆ, ਡੀਏਪੀ ਕਿੰਨੀ ਪਾਈ ਸੀ?
ਡੀਏਪੀ ਇੱਕ ਬੋਰੀ ਕਿੱਲੇ ਦੀ।
ਇੱਕ ਬੋਰੀ ਕਿੱਲੇ ਦੀ। ਫਿਰ ਹੋਰ ਯੂਰੀਆ ਕਿੰਨੀ ਪਾਈ ਸੀ ਉਹਦੇ ਚ?
ਯੂਰੀਆ ਕੋਈ ਵੀ ਨਹੀਂ ਪਾਈ, ਪੂਰਾ ਵੀ ਇੱਕ ਦਾਣਾ ਵੀ।
ਯੂਰੀਆ ਤੁਸੀਂ ਇੱਕ ਦਾਣਾ ਵੀ ਨਹੀਂ ਪਾਇਆ ਸੀਗਾ। ਤਾਂ ਤੁਸੀਂ ਮਤਲਬ ਇਹ ਆਰਗੈਨਿਕ ਦੇ ਤੋਂ ਵੱਲ ਵੱਧ ਰਹੇ ਹੋਵੋਗੇ ਵੀ ਬਿਨਾਂ ਰੇਹ ਸਪਰੇਅ ਤੋਂ ਹੌਲੀ ਹੌਲੀ ਆਪਣੇ ਖੇਤ ਨੂੰ ਕਰ ਰਹੇ ਆ। ਅੱਛਾ, ਜੇ ਯੂਰੀਆ ਨਹੀਂ ਪਾਇਆ, ਨਾਈਟ੍ਰੋਜਨ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਹੋਰ ਕੀ ਕੀਤਾ ਸੀ?
ਇਹ ਤੇ ਪਾਥੀਆਂ ਦੇ ਪਾਣੀ,
ਪਾਥੀਆਂ ਦਾ ਪਾਣੀ। ਹਾਂ
ਪਾਥੀਆਂ ਦੇ ਪਾਣੀ ਸਪਰੇਅ ਕੀਤੀ ਸੀ, ਇੱਕ ਮਿੱਟੀ ਦੀ ਸਪਰੇਅ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਇੱਕ ਢਾਈ ਢਾਈ ਇੱਕ ਵਾਲੀ ਸਪਰੇਅ ਕੀਤੀ ਸੀ ਅਸੀਂ, ਢਾਈ ਕਿਲੋ
ਹਾਂਜੀ ਸਰੋਂ ਦੀ ਖਲ।
ਖਲ ਤੇ ਕਿਲੋ ਕਿਲੋ ਕਲੀ ਹੈਂ, ਤੇ ਇਸ ਤਰ੍ਹਾਂ ਦੀਆਂ ਦੋ ਤਿੰਨ ਸਪਰੇਆਂ ਕੀਤੀਆਂ ਸੀ ਯੂਰੀਆ ਦੀ ਕਮੀ ਵਾਸਤੇ।
ਹਾਂਜੀ ਜੀ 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 ਜੀ।
ਹਾਂਜੀ,
ਅੱਛਾ, ਮਤਲਬ ਯੂਰੀਆ ਤਾਂ ਪਾਇਆ ਨਹੀਂ, ਫਿਰ ਇਹ ਸਪਰੇਆਂ ਕੀਤੀਆਂ ਤੁਸੀਂ ਆਰਗੈਨਿਕ 'ਚ ਜੋ ਆਉਂਦੀਆਂ ਹੈਗੀਆਂ।
ਹੋਇਆ
ਤਾਂ ਇਸ ਪਾਣੀ ਕਿੰਨੇ ਲਾਏ ਸੀ?
ਪਾਣੀ ਤਿੰਨ ਲੱਗ ਗਏ।
ਤਿੰਨ ਪਾਣੀ ਲੱਗ ਗਏ। ਤਾਂ ਝਾੜ ਇਹਦਾ ਦੂਜੀ ਕਣਕ ਦੇ ਮੁਕਾਬਲੇ ਕਿੰਨਾ ਕੁ ਘਟਿਆ ਵਧਿਆ, ਮਤਲਬ ਕਿੰਨਾ ਕੁ ਆਇਆ?
ਇਹਦਾ ਚਾਲੀ ਕੁ ਮਣ ਕਿੱਲੇ ਦਾ ਨਿਕਲੀ ਸਾਡੀ ਕਣਕ ਦਾ ਝਾੜ ਤਾਂ ਭਲਾ ਘੱਟ ਨਿਕਲਿਆ, ਪਰ ਉਹੋ ਜਿਹਾ ਰੇਟ ਵੱਧ ਮਿਲ ਗਿਆ ਸਾਨੂੰ ਤੇ ਕੋਈ ਨੁਕਸਾਨ ਨਹੀਂ ਹੋਇਆ ਸਾਡਾ।
ਤਿੰਨ ਹਜ਼ਾਰ ਰੁਪਏ ਕੁਆਂਟਲ ਦੇ ਹਿਸਾਬ ਨਾਲ ਲੈ ਗਏ।
ਠੀਕ ਹੈ ਜੀ। ਇਹਨਾਂ ਨੇ ਕੋ- ਮਤਲਬ ਵੀ ਯੂਰੀਆ ਨਹੀਂ ਪਾਇਆਗਾ, ਤਾਂ ਆਰਗੈਨਿਕ ਸਪਰੇਆਂ ਕੀਤੀਆਂ ਸੀਗੀਆਂ, ਮਿੱਟੀ ਦੀ ਸਪਰੇਅ ਕੀਤੀ ਸੀ ਜਾਂ ਜੋ ਦੱਸੀਆਂ ਹੈਗੀਆਂ ਸੁਖਵਿੰਦਰ ਸਿੰਘ ਜੀ ਨੇ, ਤਾਂ ਫਿਰ ਵੀ ਚਾਲੀ ਮਣ ਮਤਲਬ ਵੀ ਕਿੱਲੇ ਦਾ ਝਾੜ ਆਇਆ ਹੈਗਾ। ਤਾਂ ਜਿਹੜੀ ਪਰਾਲੀ ਆ ਉਹ ਖੇਤ ਵਿੱਚੋਂ ਮੇਰੇ ਖਿਆਲ ਗਲ ਚੁੱਕੀ ਹੋਣੀ ਹੈ ਜੀ।
ਹਾਂ, ਗੱਲ।
ਤਾਂ ਤੁਸੀਂ ਇਹਦੇ ਬਾਰੇ ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਜਿਹੜੀ ਇਹ ਸਲਫਰ ਸੀਡਰ ਨਾਲ ਮੈਂ ਬੀਜੀ ਸੀ ਕਣਕ।
ਸਰਫੇਸ ਸੀਡਰ ਨਾਲ, ਹਾਂ।
ਹਾਂ, ਤੇ ਖੇਤੀਬਾੜੀ ਵਿਭਾਗ ਵਾਲਿਆਂ ਨੇ ਮੈਨੂੰ ਤਿੰਨ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ ਕਿੱਲੇ ਦੇ ਹਿਸਾਬ ਨਾਲ ਤਿੰਨ ਹਜ਼ਾਰ ਰੁਪਈਆ ਉਹਨਾਂ ਨੇ ਮੈਨੂੰ ਦਿੱਤਾ।
ਸਹਿਯੋਗ ਸਹਿਯੋਗ ਦਿੱਤਾ।
ਹਾਂਜੀ।
ਅੱਛਾ, ਤਾਂ ਮਤਲਬ ਵੀ ਇਹ ਸਰਫੇਸ ਸੀਡਰ ਦੀ ਜਿਹੜੀ ਬਿਜਾਈ ਹੈ, ਇਹ ਕਿਵੇਂ ਲੱਗੀ ਤੁਹਾਨੂੰ, ਵੀ ਸਿੱਟ ਬੈਠੀ ਜਾਂ ਹਜੇ ਨਹੀਂ ਸਿੱਟ ਬੈਠੀ?
ਇਹ ਸਲਫਰ ਸੀਡਰ ਦੀ ਨਾ ਨਾ ਜਿਹੜਾ ਹੈਗਾ ਛਿੱਟਾ ਦੇ ਕੇ ਰੀਪਰ ਫੇਰਨਾ, ਉਹਦੇ ਨਾਲ ਬੀਜ ਸਹੀ ਪੈਂਦਾ, ਇਹਦੇ ਨਾਲ ਬੀਜ ਵੱਧ ਘੱਟ ਹੋ ਜਾਂਦਾ।
ਰੀਪਰ। ਮਤਲਬ ਇਹਨਾਂ ਤੋਂ ਸਹੀ ਨਹੀਂ, ਮਤਲਬ ਵੀ ਬਣਿਆ ਨਹੀਂ ਸਹੀ ਜਾਂ ਹਨਾ?
ਹਾਂ। ਹਾਂ, ਬੀਜ ਵੱਧ ਘੱਟ ਪੈਂਦਾ ਹੈ। ਦੂਰਾ ਗੇੜਾ ਲੰਘ ਗਿਆ, ਉੱਥੇ ਬੀਜ ਵੱਧ ਜਾਂਦਾ ਹੈ।
ਜੀ।
ਤੇ ਜੇ ਛਿੱਟਾ ਦਿੱਤਾ ਹੋਵੇ, ਫੇਰ ਇੱਕ ਸਾਲ ਦੂਰਾ ਛਿੱਟਾ ਦੇ ਕੇ ਤੇ ਰੀਪਰ ਫੇਰ ਦੇਵੇ, ਉਹ ਬੜਾ ਵਧੀਆ ਰਹਿੰਦਾ ਇਹਦੇ ਨਾਲ।
ਅੱਛਾ ਜੀ। ਸੁਖਵਿੰਦਰ ਸਿੰਘ ਜੀ, ਅ, ਇੰਨੀ ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੇ ਹੁਣ ਆਪਾਂ ਥੋੜਾ ਜਿਹਾ ਉਹ ਆਪਾਂ ਲਈਏ, ਸ਼ਾਟ ਲਈਏ ਵੀ ਇਹਦੇ ਵਿੱਚ ਪਰਾਲੀ ਦਿਖਾਓ ਤੁਸੀਂ। ਠੀਕ ਹੈ ਜੀ।
ਹਲੇ ਹਾਂਜੀ, ਇਹ ਵੀ ਖਾਦ ਬਣ ਗਈ ਤੇ ਵਾਹਣ ਦੀ ਵੀ ਤਾਕਤ ਬਣਦੀ ਹੈ ਇਹਦੇ ਨਾਲ। ਵਾਹੁਣ ਜਦੋਂ ਵਾਹੁਣ ਲੱਗੇ ਤਾਂ ਇਹਦੇ ਵਿੱਚ ਹੀ ਰਲ ਜਾਣੀ ਹੈ। ਕਿਉਂਕਿ ਇਹ ਗਲੀ ਪਈ ਆ ਪਰਾਲੀ, ਆਵੇ ਸਾਰੀ ਗਲੀ ਪਈ ਆ ਇਸ ਤਾਂ।